ਸਰ, ਕੀ ਕਹਿਣਾ ਚਾਹੋਗੇ? ਨਿਊਜ਼ੀਲੈਂਡ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ, ਤੁਸੀਂ ਸ਼੍ਰੋਮਣੀ ਕਮੇਟੀ ਦੇ ਸੀਨੀਅਰ ਮੈਂਬਰ ਹੋ ਤੇ ਇਸ ਦੇ ਉੱਪਰ ਕੀ ਵਿਚਾਰ ਹੈ?
ਮੈਂ ਬੇਨਤੀ ਕਰਨੀ ਚਾਹੁੰਦਾ, ਇੱਕ ਤਾਂ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਉੱਥੋਂ ਦੇ ਪ੍ਰਾਈਮ ਮਿਨਿਸਟਰ ਦੇ ਨਾਲ ਸੰਪਰਕ ਸਾਧ ਕੇ ਤੇ ਇਹ ਗੱਲ ਜਿਹੜੀ ਆ ਉਹਨਾਂ ਨਾਲ ਕੀਤੀ ਜਾਵੇ ਵੀ ਕੌਣ ਲੋਕ ਨੇ ਜਿਨ੍ਹਾਂ ਨੇ ਅਹ, ਨਗਰ ਕੀਰਤਨ ਜਿਹੜਾ ਉਸ ਟਾਈਮ ਤੇ ਨਿਊਜ਼ੀਲੈਂਡ 'ਚ ਗੁਰਦੁਆਰਾ ਸਾਹਿਬਾਨ ਤੋਂ ਬੀਬੀਆਂ ਬੱਚੇ ਸਾਰੇ ਕੱਢ ਰਹੇ ਸੀ, ਤੇ ਉਹਨੂੰ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਆ ਔਰ ਲਲਕਾਰੇ ਮਾਰੇ ਆ, ਉਹਨਾਂ ਦੇ ਪਿੱਛੇ ਕਿਹੜੀ ਸਾਜ਼ਿਸ਼ ਕੰਮ ਕਰਦੇ ਆ, ਜਾਂ ਉਹਨੂੰ ਸਾਡਾ ਉਹਨਾਂ ਨੂੰ ਸਾਡੇ ਧਰਮ ਬਾਰੇ ਪਤਾ ਨਹੀਂਗਾ, ਕਿਉਂਕਿ ਹਰ ਸਾਲ ਹੀ ਸਾਰੇ ਮੁਲਕਾਂ ਦੇ ਵਿੱਚ ਹੀ ਨਗਰ ਕੀਰਤਨ ਜਿਹੜੇ ਆ ਉਹ ਵੱਖ-ਵੱਖ ਤਿਉਹਾਰਾਂ ਤੇ ਜਿਹੜੇ ਆ ਉਹ ਸਜਾਏ ਜਾਂਦੇ ਆ। ਸੋ ਮੈਂ ਸਮਝਦਾ ਹਾਂ ਕਿ ਕੋਈ ਅ, ਇਹ ਐਸੇ ਅਨਸਰ ਹੋਣਗੇ ਜਿਨ੍ਹਾਂ ਨੂੰ ਹੋ ਸਕਦਾ ਉੱਥੇ ਕੋਈ ਅ, ਗੜਬੜੀ ਕਰਨੀ ਚਾਹੁੰਦੇ ਹੋਣ, ਚਾਹੇ ਸਾਡੇ ਲੋਕ ਮਿਹਨਤੀ ਬੜੇ ਨੇ, ਉਹ ਉਹਨਾਂ ਦੇ ਨਾਲ ਵੀ ਇਹ ਅ, ਇਸ ਕਰਕੇ ਵੀ ਕਈ ਵਾਰ ਕਈ ਲੱਗਦੇ ਨੇ ਬਾਹਰਲੇ ਕਿ ਜ਼ਿਆਦਾ ਮਿਹਨਤ ਕਰਕੇ ਇਹਨਾਂ ਨੇ ਬਹੁਤ ਵੱਡੇ ਝੰਡੇ ਜਿਹੜੇ ਆਰਥਿਕ ਤੌਰ ਤੇ ਔਰ ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ, ਸੱਭਿਆਚਾਰਕ ਤੌਰ ਤੇ ਗੱਡੇ ਨੇ।
ਹੂੰ।
ਉਹ ਹੋ ਸਕਦਾ ਹੈ ਇਹੋ ਜਿਹੀ ਵੀ ਕੋਈ ਏਜੰਸੀ ਹੋਵੇ। ਇੱਕ ਅਸੀਂ ਵਫਦ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਅ, ਨਿਊਜ਼ੀਲੈਂਡ 'ਚ ਭੇਜਾਂਗੇ ਤਾਂ ਕਿ ਪਤਾ ਲੱਗ ਸਕੇ ਬਰੀਕੀ ਨਾਲ ਵੀ ਇਹ ਜਿਹੜੇ ਲੋਕ ਲਲਕਾਰੇ ਮਾਰ-ਮਾਰ ਕੇ ਨਗਰ ਕੀਰਤਨ ਰੋਕਦੇ ਸੀ ਔਰ ਇਹਨਾਂ ਦੇ ਪਿੱਛੇ ਕੀ ਹੈ ਔਰ ਇਹਨਾਂ ਤੋਂ ਕੌਣ ਕਰਾ ਰਿਹਾ ਸੀ, ਜਾਂ ਉਹ ਜਾਣਬੁੱਝ ਕੇ ਕਰ ਰਹੇ ਸੀ ਜਾਂ ਪਬਲਿਸਿਟੀ ਲਈ ਕਰ ਰਹੇ ਸੀ। ਇਹ ਸਾਰਾ ਕੁਝ ਸਾਨੂੰ ਜਾਂਚ ਦਾ ਇੱਕ ਵਿਸ਼ਾ ਹੈ ਔਰ ਇਹ ਸਾਨੂੰ ਜਾਂਚ ਕਰਨ ਵਾਸਤੇ ਇੱਕ ਵਫਦ ਉੱਧਰ ਅਸੀਂ ਭੇਜਾਂਗੇ ਔਰ ਮੈਂ ਇਹ ਸਾਰੀ ਘਟਨਾ ਦੀ ਜਿਹੜੀ ਆ ਉਹ ਨਿੰਦਿਆ ਕਰਨੀ ਚਾਹੁੰਦਾ।
ਪ੍ਰਾਈਮ ਮਿਨਿਸਟਰ ਨੂੰ ਇਹ ਵਫਦ ਮਿਲ ਮਿਲੂਗਾ ਜਾਂ ਚਿੱਠੀ ਲਿਖੂਗਾ ਜੀ?
ਵੇ- ਬਿਲਕੁਲ, ਚਿੱਠੀ ਤਾਂ ਅੱਜ ਹੀ ਲਿਖਣਗੇ, ਲੇਕਿਨ ਵਫਦ ਵੀ ਸਾਡਾ ਜੇ ਇਸ ਸੰਬੰਧ ਚ ਮਿਲਣਾ ਪਿਆ ਸ- ਬਾਹਰਲੇ ਸਿੱਖਾਂ ਵਾਸਤੇ ਜਾਂ ਉੱਥੋਂ ਦੇ ਗੁਰਦੁਆਰਿਆਂ ਦੇ ਪ੍ਰਬੰਧਕ ਜਿਹੜੇ ਉਹਨਾਂ ਵਾਸਤੇ, ਕਿਉਂਕਿ ਕਿਸੇ ਵੀ ਸਿੱਖ ਨੂੰ ਕੰਡਾ ਵੀ ਚੁਭੇ ਨਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹਦੇ ਪਿੱਛੇ ਅਹ, ਕੰਧ ਲੋਹੇ ਦੀ ਦੀਵਾਰ ਬਣ ਕੇ ਖੜਦੀ ਆ। ਔਰ ਸਾਡਾ ਫਰਜ਼ ਵੀ ਬਣਦਾ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਰਵਉੱਚ ਸੰਸਥਾ ਹੈ ਸਾਡੇ ਸਿੱਖਾਂ ਦੀ, ਸਿੱਖਾਂ ਦੀ ਆਵਾਜ਼ ਹੈ ਔਰ ਸਿੱਖਾਂ ਦੀ ਮੈਂ ਸਮਝਦਾ ਧੜਕਣ ਆ ਇੱਕ ਉਹਨਾਂ ਦੇ ਅਹ, ਜਿਹੜੇ ਆ ਸਰੀਰ ਦੀ ਔਰ ਉਹਨਾਂ ਦੀ ਆਵਾਜ਼ ਦੀ। ਸੋ ਕੋਈ ਵੀ ਘਟਨਾ ਵਾਪਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹਦੇ ਪਿੱਛੇ ਜਿਹੜਾ ਹੈ ਉਹ ਹਰੇਕ ਤੱਥ ਦਾ ਪੂਰੀ ਤਰ੍ਹਾਂ ਜਿਹੜੀ ਹੈ ਪੜਤਾਲ ਕਰਕੇ ਸਿੱਖ ਕੌਮ ਦੇ ਸਾਹਮਣੇ ਜਿਹੜੀ ਆ ਉਹ ਲੈ ਕੇ ਆਓ।
ਤੁਸੀਂ ਨਿੰਦਿਆ ਕਰ ਰਹੇ ਹੋ?
ਬਿਲਕੁਲ ਨਿੰਦਿਆ ਕਰਦੇ ਹਾਂ, ਕਿਉਂਕਿ ਉਹ ਆਪਣੇ ਧਰਮ ਦਾ ਨਿਊਜ਼ੀਲੈਂਡ ਵਾਲੇ ਵੀਰ ਜੋ ਮਰਜ਼ੀ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ, ਕਿਸੇ ਨੂੰ ਵੀ ਨਹੀਂ ਇਤਰਾਜ਼ ਹੁੰਦਾ। ਔਰ ਕਿਸੇ ਦੇ ਧਾਰਮਿਕ ਕੰਮ ਦੇ ਵਿੱਚ ਦਖਲ ਦੇਣਾ, ਮੈਂ ਸਮਝਦਾ ਇਹ ਬਹੁਤ ਵੱਡੀ ਜਿਹੜੀ ਹੈ ਉਹਨਾਂ ਨੇ ਇਹ ਗੁਸਤਾਖੀ ਕੀਤੀ ਆ ਔਰ ਮੈਂ ਇਹਦੀ ਨਿੰਦਿਆ ਕਰਨਾ ਚਾਹੁੰਦਾ ਔਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਬਿਨਾਂ ਕਿਸੇ ਦੇਰੀ ਤੋਂ ਇਹ ਸਾਰੀ ਘੋਖ ਪੜਤਾਲ ਕਰਾ ਕੇ ਤੇ ਸੱਚ ਜਿਹੜਾ ਹੈ ਸਾਹਮਣੇ ਲਿਆਂਦਾ।